ਪੰਜਾਬ ਸਰਕਾਰ ਵੱਲੋਂ ਲਏ ਇੱਕ ਤਾਜ਼ਾ ਫੈਸਲੇ ਤੇ ਵੀ ਸਵਾਲ ਉੱਠੇ ਨੇ। ਸਵਾਲ ਕਿਸ ਨੇ ਖੜੇ ਕੀਤੇ ਨੇ? ਕਿਰਤੀ ਧਿਰਾਂ ਨੇ, ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ ਤੇ ਹੋਰ ਜਿਹੜੀਆਂ ਬੁੱਧੀਜੀਵੀਆਂ ਨੇ ਇਸ ਦੇ ਉੱਤੇ ਟਿੱਪਣੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ ਕਿ ਕੇਂਦਰ ਸਰਕਾਰ ਦੇ ਅਸਲ ਵਿੱਚ ਜਿਹੜੇ ਲੇਬਰ ਕੋਡ ਨੇ, ਉਹਨਾਂ ਨੂੰ ਟੇਢੇ ਢੰਗ ਨਾਲ ਪੰਜਾਬ ਸਰਕਾਰ ਲਾਗੂ ਕਰਨਾ ਚਾਹੁੰਦੀ ਹੈ। ਇਸ ਦੇ ਵਿੱਚ ਮਜ਼ਦੂਰਾਂ ਨੂੰ ਘੱਟ ਹੈ, ਪਰ ਕਾਰਪੋਰੇਟ ਤੇ ਵੱਡੇ ਅਦਾਰੇ ਨੇ ਜਿਹੜੇ, ਉਹਨਾਂ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਪੰਜਾਬ ਸਰਕਾਰ ਕਰ ਰਹੀ ਹੈ। ਔਰ ਸਰਕਾਰ ਦੇ ਸਵਾਲ ਉਠਾਉਂਦਿਆਂ ਹੋਇਆਂ ਇਹ ਵੀ ਕਿਹਾ ਜਾ ਰਿਹਾ ਉਹਨਾਂ ਆਗੂਆਂ ਦੇ ਵੱਲੋਂ ਕਿ ਦਰਅਸਲ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਵੈਸੇ ਤਾਂ ਗੱਲੀਂ ਬਾਤੀਂ ਬੀਜੇਪੀ ਨੂੰ ਲੈ ਕੇ, ਕੇਂਦਰ ਸਰਕਾਰ ਨੂੰ ਲੈ ਕੇ ਮਾੜਾ ਚੰਗਾ ਬੋਲਦੀ ਰਹਿੰਦੀ ਹੈ, ਪਰ ਜਦੋਂ ਵਾਰੀ ਆਉਂਦੀ ਹੈ ਨੀਤੀਆਂ ਦੀ, ਤਾਂ ਨੀਤੀ ਉਹਨਾਂ ਦੀ ਸਭ ਤੋਂ ਪਹਿਲਾਂ ਲਾਗੂ ਕਰਨ ਦੇ ਵਿੱਚ ਸ਼ਾਮਲ ਹੁੰਦੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ। ਔਰ ਇਹ ਵੀ ਕਿਹਾ ਗਿਆ ਕਿ ਇੱਕ ਉਦਾਹਰਨ ਉਦੋਂ ਮਿਲੀ ਸੀ ਜਦੋਂ ਨਵੀਂ ਸਿੱਖਿਆ ਨੀਤੀ ਆਈ, ਤਾਂ ਬਹੁਤ ਸਾਰੇ ਸੂਬੇ ਸੀ ਅਜਿਹੇ, ਖਾਸ ਕਰਕੇ ਜਿਹੜੇ ਦੱਖਣੀ ਭਾਰਤ ਦੇ ਪਾਸੇ ਪੈਂਦੇ ਸੂਬੇ ਨੇ, ਉਹਨਾਂ ਨੇ ਵਿਰੋਧ ਕੀਤਾ ਕਿਉਂਕਿ ਉਸ ਦੇ ਵਿੱਚ ਭਾਸ਼ਾ ਦਾ ਨੁਕਸਾਨ ਹੋਣਾ ਸਥਾਨਕ ਤੌਰ ਦੇ ਉੱਤੇ ਤੇ ਹੋਰ ਬੜੀਆਂ ਖਾਮੀਆਂ ਨੇ ਨਵੀਂ ਸਿੱਖਿਆ ਨੀਤੀ ਵਿੱਚ ਉਹਨਾਂ ਦੇ ਮੁਤਾਬਕ। ਪਰ ਪੰਜਾਬ ਸਰਕਾਰ ਨੇ ਨਵੀਂ ਸਿੱਖਿਆ ਨੀਤੀ ਨੂੰ ਲਾਗੂ ਕਰਨ ਦੇ ਵਿੱਚ ਝੱਟ ਲਾਇਆ ਔਰ ਨੋਟੀਫਿਕੇਸ਼ਨ ਤੱਕ ਜਾਰੀ ਕਰ ਦਿੱਤੇ। ਤਾਂ ਹੁਣ ਇਸੇ ਤਰ੍ਹਾਂ ਕਿਰਤ ਕਾਨੂੰਨਾਂ ਦੇ ਬਾਰੇ ਜਾਂ ਫਿਰ ਕਿਰਤੀਆਂ ਦੇ ਬਾਰੇ ਨਹੀਂ ਸੋਚਿਆ ਜਾ ਰਿਹਾ। ਪੰਜਾਬ ਸਰਕਾਰ ਨੇ ਆਪਣੀ ਕੈਬਨਿਟ ਦੇ ਵਿੱਚ ਫੈਸਲਾ ਲੈ ਲਿਆ ਔਰ 9 ਘੰਟੇ ਦੀ ਬਜਾਏ ਹੁਣ ਦਰਅਸਲ 12 ਘੰਟੇ ਕੰਮ ਕੀਤਾ ਜਾਵੇਗਾ, ਪਰ ਨਾਲ ਇੱਕ ਤਜਵੀਜ਼ ਰੱਖੀ ਗਈ ਹੈ ਕਿ ਜਿਹੜਾ ਐਕਸਟਰਾ ਟਾਈਮ, ਓਵਰ ਟਾਈਮ ਲਵਾਇਆ ਜਾਏਗਾ ਤਾਂ ਉਸ ਦੇ ਲਈ ਦੁੱਗਣੀ ਦਰ ਦੇ ਉੱਤੇ ਤਨਖਾਹ ਦੇਣੀ ਪਵੇਗੀ। ਪਰ ਇਹ ਤੈਅ ਕੌਣ ਕਰੇਗਾ? ਪਹਿਲਾਂ ਵੀ ਜਿਹੜਾ ਵੱਧ ਕੰਮ ਲਿਆ ਜਾਂਦਾ ਹੈ ਤੈਅ ਕੀਤੇ ਗਏ ਸਮੇਂ ਤੋਂ ਬਾਅਦ, ਉਸ ਦੀ ਕਿੰਨੀ ਦੁੱਗਣੀ ਤਨਖਾਹ ਹੁਣ ਤੱਕ ਕਿਸ ਨੂੰ ਕਿੱਥੇ ਮਿਲੀ ਹੈ, ਇਸ ਦੇ ਬਾਰੇ ਕੋਈ ਕਿਸੇ ਤਰ੍ਹਾਂ ਦੀ ਜਵਾਬਦੇਹੀ ਨਹੀਂ ਹੈ। ਬਹੁਤ ਸਾਰੇ ਅਜਿਹੇ ਵੱਡੇ ਵੱਡੇ ਮਾਲ ਨੇ, ਵੱਡੀਆਂ ਫੈਕਟਰੀਆਂ ਨੇ, ਵੱਡੇ ਕਾਰਖਾਨੇ ਨੇ, ਉਦਯੋਗਪਤੀ ਨੇ ਜਿਹੜੇ ਉਹ ਲੇਬਰ ਤੋਂ ਕੰਮ ਤਾਂ ਲੈਂਦੇ ਨੇ, ਪਰ ਐਕਸਟਰਾ ਟਾਈਮ ਦੇਣਾ ਹੁੰਦਾ ਜਾਂ ਓਵਰ ਟਾਈਮ ਦੇਣਾ ਹੁੰਦਾ, ਇਹ ਕੋਡ ਕਿਵੇਂ ਲਾਗੂ ਹੈ ਔਰ ਕਿੱਥੇ ਜਵਾਬ ਤਲਬੀ ਹੈ, ਇਸ ਦੇ ਬਾਰੇ ਕੋਈ ਬਹੁਤੀ ਗੱਲ ਜਿਹੜੀ ਹੈ ਸਾਹਮਣੇ ਨਹੀਂ ਆਉਂਦੀ। ਜਿੱਥੇ ਜਿੱਥੇ ਤਾਂ ਇਹਨਾਂ ਫੈਕਟਰੀਆਂ ਅਦਾਰਿਆਂ ਦੇ ਵਿੱਚ ਯੂਨੀਅਨ ਕੰਮ ਕਰਦੀਆਂ ਨੇ, ਉੱਥੇ ਫਿਰ ਵੀ ਕਿਸੇ ਨਾ ਕਿਸੇ ਤਰ੍ਹਾਂ ਦੇ ਵਿੱਚ ਕੰਟਰੋਲ ਹੈ, ਪਰ ਜਿੱਥੇ ਕੋਈ ਯੂਨੀਅਨ ਸਟਰੋਂਗ ਨਹੀਂ ਹੈ, ਜਿੱਥੇ ਕਿਰਤੀਆਂ ਦੇ ਹੱਕ ਵਿੱਚ ਬੋਲਣ ਵਾਲਾ ਕੋਈ ਨਹੀਂ ਹੈ, ਤਾਂ ਉਹਨਾਂ ਨੂੰ ਮਜਬੂਰੀ ਵਸ ਵੱਧ ਵੀ ਕੰਮ ਲਿਆ ਜਾਂਦਾ, ਕਿਰਤ ਘੱਟ ਦਿੱਤੀ ਜਾਂਦੀ ਹੈ। ਤੇ ਇਸੇ ਤਰ੍ਹਾਂ ਦੇ ਖਦਸ਼ੇ ਪ੍ਰਗਟਾਏ ਗਏ ਨੇ। ਇੱਥੇ ਸਭ ਤੋਂ ਪਹਿਲਾਂ ਵਿਸਥਾਰ ਦੇ ਨਾਲ ਤੁਹਾਡੇ ਨਾਲ ਦੱਸ ਦਿੰਨੇ ਆ, ਤਾਂ ਜਾਣਕਾਰੀ ਸਾਂਝੀ ਕਰ ਦਿੰਨੇ ਆ ਕਿ ਪੰਜਾਬ ਸਰਕਾਰ ਨੇ ਮੰਤਰੀ ਮੰਡਲ ਦੇ ਵਿੱਚ ਪਹਿਲੀ ਗੱਲ ਤੇ ਫੈਸਲਾ ਕੀ ਲਿਆ, ਫਿਰ ਦੱਸਾਂਗੇ ਕਿ ਇਸ ਦੇ ਉੱਤੇ ਇਤਰਾਜ਼ ਹੋਰ ਕੀ ਕੀ ਆ ਰਹੇ ਨੇ ਤੇ ਉਸ ਪਿੱਛੇ ਦਲੀਲਾਂ ਕੀ ਦਿੱਤੀਆਂ ਗਈਆਂ ਨੇ। ਦਰਅਸਲ ਪੰਜਾਬ ਦੁਕਾਨ ਤੇ ਵਪਾਰਕ ਅਦਾਰੇ ਐਕਟ ਵਿੱਚ ਵੀ ਸੋਧ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ ਤੇ ਜਿਹੜੇ ਅਦਾਰਿਆਂ ਦੇ ਵਿੱਚ, ਜਿਹੜੀ ਥਾਵਾਂ ਦੇ ਉੱਤੇ 20 ਤੱਕ ਕਾਮੇ ਕੰਮ ਕਰਨਗੇ, ਉਹਨਾਂ ਨੂੰ ਐਨਓਸੀ ਦੀ ਕੋਈ ਲੋੜ ਨਹੀਂ ਪਵੇਗੀ। 12 ਘੰਟੇ ਕੰਮ ਦੀ ਇਜਾਜ਼ਤ ਵੀ ਦੇ ਦਿੱਤੀ ਗਈ ਹੈ। ਪੰਜਾਬ ਸਰਕਾਰ ਨੇ ਕਿਰਤ ਸੁਧਾਰ ਕਰਦਿਆਂ ਸੂਬੇ ਵਿੱਚ ਕਾਰੋਬਾਰ ਨੂੰ ਸੁਖਾਲਾ ਬਣਾਉਣ ਦੇ ਹਵਾਲੇ ਨਾਲ, ਉਦੇਸ਼ ਦੇ ਨਾਲ ਕਿਹਾ ਕਿ 95% ਛੋਟੇ ਕਾਰੋਬਾਰੀਆਂ ਤੇ ਲੱਗਣ ਵਾਲੀਆਂ ਸ਼ਰਤਾਂ ਘੱਟ ਕਰ ਦਿੱਤੀਆਂ ਨੇ। ਇਸ ਲਈ ਸਰਕਾਰ ਨੇ ਪੰਜਾਬ ਦੁਕਾਨ ਤੇ ਵਪਾਰਕ ਅਦਾਰੇ ਐਕਟ 1958 ਚ ਸੋਧ ਨੂੰ ਮਨਜ਼ੂਰੀ ਦੇ ਦਿੱਤੀ ਹੈ ਤੇ ਸੋਧ ਨੂੰ ਮਨਜ਼ੂਰੀ ਮਿਲਣ ਨਾਲ ਹੁਣ 20 ਵਰਕਰਾਂ ਤੱਕ ਵਾਲੇ ਅਦਾਰੇ ਲਈ NOC ਦੀ ਲੋੜ ਨਹੀਂ ਪਵੇਗੀ, ਨਾ ਹੀ ਕੋਈ ਇੰਸਪੈਕਟਰ ਛਾਪੇਮਾਰੀ ਕਰ ਸਕਣਗੇ, ਦੁਕਾਨਾਂ ਤੇ ਕਾਰੋਬਾਰੀਆਂ ਨੂੰ ਪਰੇਸ਼ਾਨ ਕਰ ਸਕਦੇ ਨੇ। ਜੇਕਰ ਇੰਸਪੈਕਟਰ ਪਰੇਸ਼ਾਨ ਕਰਦੇ ਸੀ ਕਾਰੋਬਾਰੀਆਂ ਨੂੰ, ਤਾਂ ਫਿਰ ਉਸ ਦੇ ਵਿੱਚ ਕਾਨੂੰਨ 'ਚ ਤਬਦੀਲੀ ਕੀ ਇਸ ਤਰ੍ਹਾਂ ਕੀਤੀ ਜਾਣੀ ਸੀ, ਵੀ ਆਪਣੇ 'ਚ ਵੱਡਾ ਸਵਾਲ ਹੈ। ਔਰ ਨਾਲ ਹੀ ਕਿਹਾ ਗਿਆ ਕਿ ਇੰਸਪੈਕਟਰੀ ਰਾਜ ਪੂਰੀ ਤਰ੍ਹਾਂ ਖਤਮ ਹੋ ਜਾਵੇਗਾ, ਸਰਕਾਰ ਦਾ ਦਾਅਵਾ ਹੈ। ਇਸ ਨਵੀਂ ਸੋਧ ਵਿੱਚ ਇਹੋ ਜਿਹੇ 95% ਕਾਰੋਬਾਰੀ ਆ ਜਾਣਗੇ। ਉਹਨਾਂ ਦਾ ਦਾਅਵਾ ਹੈ ਕਿ ਜਿਨ੍ਹਾਂ ਕੋਲ 20 ਤੋਂ ਘੱਟ ਵਰਕਰ ਕੰਮ ਕਰਦੇ ਨੇ। ਫੈਸਲਾ ਮੁੱਖ ਮੰਤਰੀ ਭਗਵੰਤ ਮਾਨ ਦੀ ਪ੍ਰਧਾਨਗੀ 'ਚ ਹੋਈ ਉਹਨਾਂ ਦੀ ਰਿਹਾਇਸ਼ ਤੇ ਕੈਬਨਿਟ ਮੀਟਿੰਗ ਦੇ ਵਿੱਚ ਲਿਆ ਗਿਆ। ਸੂਬਾ ਸਰਕਾਰ ਇਹ ਸੋਧ ਬਿੱਲ ਵਿਧਾਨ ਸਭਾ 'ਚ ਪੇਸ਼ ਕਰੇਗੀ ਤੇ ਸਦਨ 'ਚ ਬਿੱਲ ਪਾਸ ਹੋਣ ਉਪਰੰਤ ਨਵਾਂ ਕਾਨੂੰਨ ਲਾਗੂ ਹੋ ਜਾਵੇਗਾ। ਇਸ ਦੇ ਨਾਲ ਹੀ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣ ਜਾਵੇਗਾ ਜਿੱਥੇ ਕਾਰੋਬਾਰੀਆਂ ਨੂੰ 20 ਵਰਕਰ ਤੱਕ ਦੀ ਕਾਨੂੰਨੀ ਰਿਆਇਤ ਹੋਵੇਗੀ। ਜਿਵੇਂ ਕਿ ਪਹਿਲਾਂ ਜ਼ਿਕਰ ਕੀਤਾ ਕਿ ਪੰਜਾਬ ਸਰਕਾਰ ਨੇ ਦਰਅਸਲ ਲੇਬਰ ਕੋਡ ਜੋ ਕੇਂਦਰ ਸਰਕਾਰ ਲੈ ਕੇ ਆਈ ਹੈ ਕਿਰਤ ਕਾਨੂੰਨਾਂ ਨੂੰ ਖਤਮ ਕਰਨ ਤੋਂ ਬਾਅਦ, ਜਿਸ ਦੇ ਵਿੱਚ ਇਹ ਵੀ ਕਿਹਾ ਗਿਆ ਸੀ, ਵੱਡੇ ਪੱਧਰ ਦੇ ਉੱਤੇ ਦੇਸ਼ ਭਰ ਦੇ ਵਿੱਚ ਚਰਚਾ ਹੋਈ ਜਥੇਬੰਦੀਆਂ ਦੇ ਵਿੱਚ, ਮੁਲਾਜ਼ਮ ਜਥੇਬੰਦੀਆਂ ਦੇ ਵਿੱਚ, ਮਜ਼ਦੂਰਾਂ ਦੀਆਂ ਜਥੇਬੰਦੀਆਂ ਦੇ ਵਿੱਚ, ਕਿ ਇਹ ਸਰਾਸਰ ਕਾਰਪੋਰੇਟਾਂ ਦੇ ਹੱਕ ਵਿੱਚ ਭੁਗਤਣ ਦੇ ਲਈ ਲੇਬਰ ਕੋਡ ਲਿਆਂਦੇ ਗਏ ਨੇ। ਤਾਂ ਹੁਣ ਉਸੇ ਤਰ੍ਹਾਂ ਪੰਜਾਬ ਨੇ ਪਹਿਲ ਕੀਤੀ ਹੈ ਇਸ ਕੰਮ ਦੇ ਵਿੱਚ ਕਿ ਸਭ ਤੋਂ ਪਹਿਲਾਂ ਲਾਗੂ ਕਰ ਦਿੱਤਾ ਗਿਆ ਔਰ ਕੇਂਦਰ ਸਰਕਾਰ ਦੀਆਂ ਨੀਤੀਆਂ ਦੇ ਤਹਿਤ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਇਸ ਤਰ੍ਹਾਂ ਦੇ ਦੋਸ਼ ਲੱਗ ਰਹੇ ਨੇ। ਹੁਣ ਇਹ ਵੀ ਕੀਤਾ ਗਿਆ ਇਸ ਵਿੱਚ ਸੋਧ ਕਰਨ ਵਿੱਚ ਇੱਕ ਜੁਰਮਾਨੇ ਦੀ ਰਕਮ 100 ਤੋਂ ਵਧਾ ਕੇ 30,000 ਰੁਪਏ ਕਰ ਦਿੱਤੀ ਗਈ ਹੈ ਕਿ ਜੇਕਰ ਕੋਈ ਦੁਕਾਨਦਾਰ ਜਾਂ ਅਦਾਰੇ ਦਾ ਮਾਲਕ ਆਪਣੇ ਵਰਕਰਾਂ ਤੋਂ ਤੈਅ ਸਮੇਂ ਤੋਂ ਵੱਧ ਕੰਮ ਕਰਵਾਉਂਦਾ ਹੈ ਤਾਂ ਇਸ ਦੇ ਓਵਰਟਾਈਮ ਬਦਲੇ ਦੁੱਗਣਾ ਪੈਸਾ ਵੀ ਨਹੀਂ ਦਿੰਦਾ, ਤਾਂ ਵਰਕਰ ਲੇਬਰ ਇੰਸਪੈਕਟਰ ਕੋਲ ਜਾ ਕੇ ਮਾਲਕ ਖਿਲਾਫ ਸ਼ਿਕਾਇਤ ਦਰਜ ਕਰਵਾ ਸਕਦੇ ਨੇ, ਜਦ ਕਿ ਇਸ ਤੋਂ ਪਹਿਲਾਂ ਉਹਨਾਂ ਨੂੰ ਲੇਬਰ ਕੋਰਟ 'ਚ ਜਾਣਾ ਪੈਂਦਾ ਸੀ। ਉਹਨਾਂ ਕਿਹਾ ਕਿ ਇਹਨਾਂ ਨਿਯਮਾਂ ਦਾ ਪਾਲਣ ਨਾ ਕਰਨ ਵਾਲਿਆਂ ਤੇ ਹੁਣ ਘੱਟੋ ਘੱਟ ਜੁਰਮਾਨਾ 25 ਰੁਪਏ ਤੋਂ ਵਧਾ ਕੇ 1000 ਰੁਪਏ ਤੋਂ, ਵੱਧ ਤੋਂ ਵੱਧ ਜੁਰਮਾਨਾ 100 ਤੋਂ ਵਧਾ ਕੇ 30,000 ਰੁਪਏ ਤੱਕ ਦਾ ਕਰ ਦਿੱਤਾ ਗਿਆ ਹੈ। ਇਸੇ ਤਰ੍ਹਾਂ ਪਹਿਲੀ ਤੇ ਦੂਜੀ ਉਲੰਘਣਾ ਤੇ ਇਸ ਤੋਂ ਬਾਅਦ ਦੀ ਉਲੰਘਣਾ ਵਿਚਾਲੇ ਸੁਧਾਰ ਲਈ 3 ਮਹੀਨਿਆਂ ਦਾ ਸਮਾਂ ਦਿੱਤਾ ਜਾਏਗਾ। ਉਲੰਘਣਾ ਦੀ ਕੰਪਾਊਂਡਿੰਗ ਲਈ ਪ੍ਰਵਾਨਗੀ ਦੇਣ ਵਾਸਤੇ ਨਵੀਂ ਧਾਰਾ 26A ਵੀ ਲਿਆਂਦੀ ਗਈ ਹੈ ਤਾਂ ਕਿ ਇਸ ਐਕਟ ਨੂੰ ਅਪਰਾਧ ਦੀ ਸ਼੍ਰੇਣੀ ਤੋਂ ਬਾਹਰ ਰੱਖਿਆ ਜਾਵੇ ਤੇ ਦੁਕਾਨਦਾਰਾਂ ਨੂੰ ਅਦਾਲਤਾਂ ਦੇ ਚੱਕਰਾਂ ਤੋਂ ਛੁਟਕਾਰਾ ਮਿਲ ਸਕੇ। ਹੁਣ ਜਿਹੜੀਆਂ ਇਹ ਸੋਧਾਂ ਕੀਤੀਆਂ ਗਈਆਂ ਨੇ, ਇਸ ਦੇ ਵਿੱਚ ਆਪਣੇ ਆਪ ਦੇ ਵਿੱਚ ਕਈ ਆਪਾ ਵਿਰੋਧੀ ਫੈਸਲੇ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਪਾਸੇ ਕਿਹਾ ਗਿਆ ਕਿ ਇੰਸਪੈਕਟਰੀ ਰਾਜ ਖਤਮ ਕਰ ਦਿੱਤਾ ਗਿਆ, ਤਾਂ ਫਿਰ ਜਦੋਂ ਕੋਈ ਸ਼ਿਕਾਇਤ ਕਰਨੀ ਹੈ, ਜੇਕਰ ਕੋਈ ਨਹੀਂ ਲਾਗੂ ਕਰਦਾ ਇਹਨਾਂ ਨਿਯਮਾਂ ਨੂੰ ਵੀ ਜਿਹੜੇ ਨਵੇਂ ਬਣਾਏ ਗਏ ਨੇ, ਜਿਨ੍ਹਾਂ ਨੂੰ ਸੋਧ ਕੀਤੀ ਗਈ, ਜਦੋਂ ਲਾਗੂ ਹੋ ਜਾਣਗੇ, ਇਹ ਨਹੀਂ ਹੁੰਦੇ ਫਿਰ ਲਾਗੂ, ਤਾਂ ਉਹਨਾਂ ਦੇ ਖਿਲਾਫ ਫਿਰ ਸ਼ਿਕਾਇਤ ਕਿੱਥੇ ਕਰਨੀ ਹੈ? ਇੰਸਪੈਕਟਰ ਦੇ ਕੋਲ। ਤਾਂ ਕੀ ਫਿਰ ਇੰਸਪੈਕਟਰ, ਜਿਵੇਂ ਕਿ ਕਿਹਾ ਗਿਆ ਕਿ ਇੰਸਪੈਕਟਰੀ ਰਾਜ ਖਤਮ ਹੋ ਜਾਵੇਗਾ, ਕੀ ਉਦੋਂ ਫਿਰ ਉਹ ਨਹੀਂ ਕਰਨਗੇ ਘਾਲਾ ਮਾਲਾ, ਜਾਂ ਵਾਕਈ ਇੰਸਪੈਕਟਰਾਂ ਦੇ ਉੱਤੇ ਸਵਾਲ ਚੁੱਕੇ ਗਏ ਨੇ? ਹੁਣ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਵੀ ਦਾਅਵਾ ਕੀਤਾ ਗਿਆ, ਮੁੱਖ ਮੰਤਰੀ ਨੇ ਕਿਹਾ ਕਿ ਐਕਟ 'ਚ ਸੋਧ ਰਾਹੀਂ ਛੋਟੇ ਕਾਰੋਬਾਰਾਂ ਲਈ ਰਜਿਸਟ੍ਰੇਸ਼ਨ ਪ੍ਰਕਿਰਿਆ ਲਈ ਵੀ ਸੁਚਾਰੂ ਕਰ ਦਿੱਤੀ ਗਈ ਹੈ। ਹੁਣ 20 ਜਾਂ ਉਸ ਤੋਂ ਵੱਧ ਮੁਲਾਜ਼ਮਾਂ ਵਾਲੇ ਅਦਾਰਿਆਂ ਨੂੰ ਅਰਜ਼ੀ ਜਮ੍ਹਾਂ ਕਰਵਾਉਣ ਤੇ 24 ਘੰਟਿਆਂ ਦੇ ਅੰਦਰ ਅੰਦਰ ਰਜਿਸਟ੍ਰੇਸ਼ਨ ਆ ਜਿਹੜੀ ਹੋ ਜਾਵੇਗੀ, ਮਨਜ਼ੂਰੀ ਖੁਦ ਬਖੁਦ ਮਿਲ ਜਾਣੀ ਹੈ, ਮੰਨੀ ਜਾਵੇਗੀ। ਇਸ ਸੋਧ ਤਹਿਤ 20 ਮੁਲਾਜ਼ਮਾਂ ਤੱਕ ਵਾਲੇ ਅਦਾਰਿਆਂ ਨੂੰ ਸਿਰਫ ਮੁੱਢਲੀ ਜਾਣਕਾਰੀ ਦੇਣੀ ਹੋਵੇਗੀ, ਪਰ ਰਜਿਸਟਰ ਦੀ ਲੋੜ ਨਹੀਂ ਹੋਵੇਗੀ। ਇਸ ਤਰ੍ਹਾਂ ਦੀਆਂ ਜਿਹੜੀਆਂ ਸੋਧਾਂ ਕੀਤੀਆਂ ਗਈਆਂ ਨੇ, ਕਿੰਨੇ ਕੁ ਲਾਹੇਵੰਦ ਹੁੰਦੀਆਂ ਨੇ ਖਾਸ ਕਰਕੇ ਜਿਹੜੇ ਲੇਬਰ ਕਲਾਸ ਦੇ ਲਈ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਪਰ ਹੁਣ ਰਿਪੋਰਟਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਨੇ ਕਿ ਕਿਵੇਂ ਇਹਨਾਂ ਗੱਲਾਂ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ। ਤਾਂ ਇਸ ਮਾਮਲੇ ਦੇ ਵਿੱਚ ਵੱਖੋ ਵੱਖਰੀਆਂ ਜਥੇਬੰਦੀਆਂ ਵੱਲੋਂ, ਵੱਖੋ ਵੱਖਰੀਆਂ ਜਿਹੜੀਆਂ ਕਿ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਸਟੈਂਡ ਹੁਣ ਰੱਖੇ ਜਾਣਗੇ ਤੇ ਪ੍ਰਤੀਕਿਰਿਆਵਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ ਕਿ ਜਿਹੜਾ ਕਿਰਤ ਸੁਧਾਰ ਦੇ ਨਾਮ ਦੇ ਉੱਤੇ ਇਹ ਟੇਢੇ ਢੰਗ ਦੇ ਨਾਲ ਲੇਬਰ ਕੋਡ ਨੂੰ ਹੀ ਲਾਗੂ ਕੀਤਾ ਜਾ ਰਿਹਾ ਹੈ। ਇਸ ਮਾਮਲੇ ਦੇ ਵਿੱਚ ਇੱਕ ਰਿਪੋਰਟ ਇਹ ਵੀ ਦੱਸਦੀ ਹੈ, ਜੋ ਕਿ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਦੀ ਰਿਪੋਰਟ ਹੈ, ਜਿਸ ਵਿੱਚ ਕਿਹਾ ਗਿਆ ਕਿ ਪੰਜਾਬ ਕੈਬਨਿਟ ਵੱਲੋਂ ਕਿਰਤ ਸੁਧਾਰ ਬਾਰੇ ਲਏ ਫੈਸਲੇ ਤੋਂ ਬਾਅਦ ਪੰਜਾਬ ਦੇ ਮਜ਼ਦੂਰ ਔਖ ਵਿੱਚ ਆ ਗਏ ਨੇ। ਮਜ਼ਦੂਰ ਧਿਰਾਂ ਨੇ ਆਪ ਸਰਕਾਰ ਨੂੰ ਨਿਸ਼ਾਨੇ ਤੇ ਲਿਆ। ਕੈਬਨਿਟ ਨੇ ਪੰਜਾਬ ਤੇ ਦੁਕਾਨ ਵਪਾਰਕ ਅਦਾਰੇ ਐਕਟ 1958 ਵਿੱਚ ਸੋਧ ਦੀ ਮਨਜ਼ੂਰੀ ਦਿੱਤੀ ਹੈ, ਜਿਸ ਨਾਲ 20 ਤੱਕ ਮੁਲਾਜ਼ਮਾਂ ਵਾਲੇ ਸਾਰੇ ਅਦਾਰਿਆਂ ਨੂੰ ਇਸ ਐਕਟ ਦੀਆਂ ਸਾਰੀਆਂ ਤਜਵੀਜ਼ਾਂ ਤੋਂ ਛੋਟ ਮਿਲ ਜਾਵੇਗੀ। ਜਿਵੇਂ ਕਿ ਜਾਣਕਾਰੀ ਪਹਿਲਾਂ ਦੇ ਦਿੱਤੀ ਹੈ, ਤਾਂ ਓਵਰਟਾਈਮ ਦਾ ਪੈਸਾ ਦੁੱਗਣਾ ਮਿਲੇਗਾ। ਪਰ ਇਸ ਮਾਮਲੇ ਦੇ ਵਿੱਚ ਖਬਰ ਵਿੱਚ ਇਹ ਵੀ ਹਵਾਲਾ ਦਿੱਤਾ ਗਿਆ ਕਿ ਜਿਹੜੇ ਸੀਨੀਅਰ ਕਮਿਊਨਿਸਟ ਆਗੂ ਨੇ ਤੇ ਸਾਬਕਾ ਵਿਧਾਇਕ ਹਰਦੇਵ ਅਰਸ਼ੀ ਨੇ ਇਸ ਫੈਸਲੇ ਨੂੰ ਮਜ਼ਦੂਰ ਵਿਰੋਧੀ ਪੈਂਤੜਾ ਦੱਸਿਆ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਨੇ ਜੋ ਚਾਰ ਨਵੇਂ ਕਿਰਤ ਕੋਡ ਲਿਆਂਦੇ ਨੇ, ਅਸਲ ਵਿੱਚ ਪੰਜਾਬ ਸਰਕਾਰ ਦਾ ਅੱਜ ਫੈਸਲਾ ਉਸੇ ਤਰਜ਼ ਦੇ ਉੱਤੇ ਹੈ, ਜਿਸ ਨਾਲ ਮਜ਼ਦੂਰ ਜਮਾਤ ਦੇ ਹੱਕ ਮਾਰੇ ਜਾਣੇ ਨੇ। ਉਹਨਾਂ ਕਿਹਾ ਕਿ ਸਰਕਾਰ ਨੇ ਮਾਲਕਾਂ ਦੇ ਹੱਕਾਂ ਨੂੰ ਸੁਰੱਖਿਅਤ ਕਰ ਦਿੱਤਾ ਹੈ, ਪਰ ਮਜ਼ਦੂਰ ਵਰਗ ਦੇ ਜਿਹੜੇ ਸ਼ੋਸ਼ਣ ਦਾ ਰਾਹ ਖੋਲ੍ਹ ਦਿੱਤਾ ਹੈ। ਪਤਾ ਲੱਗਿਆ ਕਿ ਜਲੰਧਰ ਦੇ ਦੇਸ਼ ਭਗਤ ਯਾਦਗਾਰੀ ਹਾਲ 'ਚ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਮੋਰਚੇ ਦੀ ਮੀਟਿੰਗ 'ਚ ਇਸ ਫੈਸਲੇ ਦਾ ਸਖਤ ਨੋਟਿਸ ਲਿਆ ਗਿਆ। ਮੋਰਚੇ ਨੇ ਪੰਜਾਬ ਦੀ ਮਜ਼ਦੂਰ ਜਮਾਤ ਨੂੰ ਲਾਮਬੰਦ ਕਰਨ ਦਾ ਫੈਸਲਾ ਕੀਤਾ ਹੈ। ਪੇਂਡੂ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਤਰਸੇਮ ਪੀਟਰ ਦਾ ਕਹਿਣਾ ਸੀ ਕਿ ਕੈਬਨਿਟ ਦਾ ਫੈਸਲਾ ਮਜ਼ਦੂਰਾਂ ਦੇ ਹਿੱਤ ਕੁਚਲਣ ਵਾਲਾ ਹੈ ਤੇ ਹੁਣ ਲੇਬਰ ਜਮਾਤ ਆਪਣੇ ਮਾਲਕਾਂ ਨਾਲ ਝਗੜੇ ਦੀ ਸੂਰਤ ਵਿੱਚ ਕਿਸੇ ਲੇਬਰ ਕੋਰਟ ਦਾ ਦਰਵਾਜ਼ਾ ਨਹੀਂ ਖੜਕਾ ਸਕੇਗੀ। ਇਸ ਦਾ ਫਾਇਦਾ ਕਾਰਪੋਰੇਟ ਅਦਾਰਿਆਂ ਨੂੰ ਮਿਲੇਗਾ। ਤੇ ਇਸੇ ਦੌਰਾਨ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਪੰਜਾਬ ਦੇ ਪ੍ਰਧਾਨ ਭਗਵੰਤ ਸਮਾਉ ਦਾ ਕਹਿਣਾ ਸੀ ਕਿ ਲੁਧਿਆਣਾ ਦੀ ਜ਼ਿਮਨੀ ਚੋਣ ਕਰਕੇ ਕਾਰਪੋਰੇਟ ਅਦਾਰਿਆਂ ਨੂੰ ਖੁਸ਼ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਤੇ ਮਜ਼ਦੂਰਾਂ ਨੂੰ ਲਤਾੜਨ ਲਈ ਇਹ ਫੈਸਲਾ ਲਿਆ ਗਿਆ। ਇਸ ਤਰ੍ਹਾਂ ਦੇ ਇਤਰਾਜ਼ ਸਾਹਮਣੇ ਆ ਰਹੇ ਨੇ। ਦੇਖਦੇ ਹਾਂ ਕਿ ਪੰਜਾਬ ਸਰਕਾਰ ਨੂੰ ਇਸ ਮਾਮਲੇ ਦੇ ਵਿੱਚ ਕੀ ਯੂ ਟਰਨ ਲੈਣਾ ਪਵੇਗਾ ਜਾਂ ਪੰਜਾਬ ਵਿਧਾਨ ਸਭਾ ਦੇ ਵਿੱਚ ਮਤਾ ਲਿਆ ਕੇ, ਬਿੱਲ ਲਿਆ ਕੇ ਇਸ ਨੂੰ ਕਾਨੂੰਨੀ ਰੂਪ ਵੀ ਦੇ ਦਿੱਤਾ ਜਾਵੇਗਾ। ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।